ਵੇਖੋ ਠੰਡੀ ਸੀਲ ਵੇਖੋ ਕਰਮਾਂ ਵਾਲੀ, ਲਓ
ਆ ਵਿਖਾਓ। ਲਓ ਦੋਸਤੋ, ਜ਼ਬਾਨ ਗੁਲਾਬੀ ਆ ਤੇ ਦੰਦ ਜਿਹੜੇ ਮੰਨ ਲਓ ਇਹਦੇ ਬਿਲਕੁਲ ਖੀਰੇ ਆ।
ਆਹ ਦੇਖੋ ਬਿਲਕੁਲ ਖੀਰੇ ਆ। ਲੈ
ਆ ਦੇਖੋ, ਚੈੱਕ ਕਰ ਲਓ ਤੁਸੀਂ, ਦੰਦ ਬਿਲਕੁਲ ਖੀਰੇ ਆ। ਬਾਪੂ, ਇਹ ਠੰਡੀਆਂ ਠੁੰਡੀਆਂ ਬੜੀਆਂ ਕਿ ਤੂੰ ਹੱਥ ਹੁੱਥ ਫੇਰਦਾ ਰਹਿਣਾ?
ਬਹੁਤ ਠੰਡੀਆਂ ਕਰਮਾਂ ਵਾਲੀਆਂ ਨਾ, ਇਹਨਾਂ ਨਾਲ ਤਾਂ ਹੁਣ ਇੰਨਾ ਪ੍ਰੇਮ ਪੈ ਗਿਆ ਨੀਲੀ ਰਾਵੀ ਨਾਲ, ਬਹੁਤ ਠੰਡੀਆਂ।
ਸੱਚ ਵਾਲੀ ਗੱਲ ਦੋਸਤੋ ਮੈਂ ਤੁਹਾਨੂੰ ਦੱਸ ਦੇਵਾਂ ਬਾਪੂ ਦੀ ਵੀ ਪਿੱਛੇ ਜੇ ਮੱਝ ਵੇਚੀ ਆ। ਮੱਝ ਆਮ ਬੰਦਾ ਹੁੰਦਾ ਤੇ ਜਿਵੇਂ ਗੱਭਣ ਦੇ ਬਾਪੂ ਨੂੰ ਪੈਸੇ ਲੱਗੀ ਜਾਂਦੇ ਸੀ ਤੇ ਬਾਪੂ ਨੇ ਗੱਭਣ ਹੀ ਵੇਚ ਦੇਣੀ ਸੀ, ਪਰ ਜੋ ਗੱਲ ਕੀਤੀ ਤੇ ਗੱਲ ਤੇ ਰਿਹਾ।
ਆਪਾਂ ਉਹੀ ਕੀਤੀ। ਹਾਂ
ਮੱਝ ਨੇ ਦਿੱਤੀ ਵੀ ਕੱਟੀ ਸ਼ਹਿਣਸ਼ਾਹ ਬੁੱਲਦੀ, ਤੇ ਫਿਰ ਵੀ ਇਹ ਗੱਲ ਕੀਤੀ ਵੀ ਜੇ ਦਰਸ਼ਕਾਂ ਦੀ ਪਹਿਲ ਹੋਊਗੀ, ਜੇ ਕੋਈ ਕੀਮਤ ਭਰੂਗਾ ਤੇ ਦੇ ਦਾਂਗੇ ਤੇ ਨਹੀਂ ਤੇ ਨਹੀਂ।
ਹਾਂ, ਪਹਿਲ ਆ ਦੇ ਦਿਆਂਗੇ, ਸੂਈ ਤੇ ਦਿਆਂਗੇ।
ਪਰ ਉਹ ਪਰ ਉਹ ਮੱਝ ਦੋਸਤੋ ਸਵਾ ਕੇ ਚਵਾ ਕੇ ਆਪਣੀ ਉਹ ਵੀਡੀਓ ਅੱਠ ਲੱਖ ਵੀਡੀਓ ਚੱਲੀ ਆ ਦੋਸਤੋ ਫੇਸਬੁੱਕ ਤੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ।
ਲਓ ਵੀ ਮਿੱਤਰੋ, ਬੜੇ ਟਾਈਮ ਦੀ ਸੀਗੀ ਤੁਹਾਨੂੰ ਡਿਮਾਂਡ, ਬੱਗੀ ਮੁੱਛ ਤੇ ਟੇਢਾ ਕੱਟ ਤੇ ਮਣਕਣੀ ਅੱਖ, ਤੇ ਬਾਪੂ ਦੀ ਵੀਡੀਓ ਦੀ YouTube ਤੇ Facebook channel ਤੇ ਪੈਂਦੀ ਆ ਸਾਰਾ ਦਿਨ ਪੂਰੀ ਧੱਕ, ਤੇ ਅੱਜ ਵੀ ਕੱਟੀਆਂ ਦੋਸਤੋ ਵਿਕ ਜਾਣੀਆਂ ਵਾ ਫਟਾਫਟ। ਤੇ ਤੁਹਾਨੂੰ ਮੈਂ ਐਡਰੈਸ ਕਰਵਾ ਦੇਣਾ ਨੋਟ, ਕਿਤੇ ਹੋਣਾ ਜਾਇਓ ਤੁਸੀਂ ਵੀ ਮਿੱਤਰੋ ਲੇਟ। ਤੇ ਪਿੰਡ ਹੈਗਾ ਵਾ ਅਕਾਲੀਆਂ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ ਵਾ। ਜਿਹੜੇ ਨੇੜੇ ਦੇ ਇਹਦੇ ਪਿੰਡ ਆ ਜਾਂ ਸ਼ਹਿਰ ਆ, ਉਹ ਫਤਿਹਗੜ੍ਹ, ਪੰਜਤੂਰ, ਕੋਟੀ ਸਿੱਖਾਂ, ਜੀਰਾ, ਮਹੂ ਨੇੜੇ ਦੇ ਸ਼ਹਿਰ ਆ। ਤੇ ਬਾਪੂ ਕੋਲੇ ਦੋਨੋਂ ਨਗੀਨੇ ਬਹੁਤ ਹੀ ਚੰਗੇ ਆ। ਇਹ ਇੱਕ ਤਾਂ ਇੱਧਰ ਟੇਢੇ ਕੱਟ ਦੀ ਆਈ ਆ ਤੇ ਦੂਸਰੀ ਜਿਹੜੀ ਦਵਾੜ ਝੋਟੀ, ਜਿਹੜੀ ਕਿ ਵੀਰ ਮੰਗਦਾ ਸੀ ਕਿ ਦੋ ਚਾਰ ਮਹੀਨਿਆਂ 'ਚ ਗੱਭਣ ਹੋਣ ਵਾਲੀ ਝੋਟੀ ਹੋਵੇ, ਉਹ ਆਈ ਆ। ਤੇ ਆਓ ਵੀਡੀਓ ਸ਼ੁਰੂ ਕਰਦੇ ਆ ਤੇ ਸਭ ਤੋਂ ਪਹਿਲਾਂ ਬਾਪੂ ਨਾਲ ਲੈਂਦੇ ਆ ਜਾਣਕਾਰੀ, ਕਰਦੇ ਆ ਗੱਲਾਂ ਬਾਤਾਂ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਫਿਰ ਦੋ ਨਾਗ ਲੈ ਕੇ ਆਂਦੇ, ਵੀਡੀਓ ਫਿਰ ਲੇਟ ਆਈਆਂ ਆਪਣੀਆਂ, ਹੁਣ ਕੀ ਚੱਕਰ ਆ?
ਹਾਂਜੀ ਇਹ ਹਾਂਜੀ ਦੋ ਨਗੀਨੇ ਲਿਆਂਦੇ। ਇਹ ਲੇਟ ਫਿਰ ਗਰਮੀ ਬਹੁਤ ਪੈ ਰਹੀ ਅਮਨ ਸਿੰਘ, ਇੰਨੀ ਗਰਮੀ ਪੈਂਦੀ ਹੈ ਨਾ, ਬਹੁਤ ਮੰਦਾ ਹਾਲ ਦੀ।
ਅੱਛਾ,
ਇਹ ਕੱਟੀਆਂ ਲੈਣ ਤਾਂ ਤੁਰ ਪੈਂਦਾ ਸੀ, ਪਰ ਕਹੀਦਾ ਸੀ ਵੀ ਮੋਟਰਸਾਈਕਲ ਪਿਛਾਂਹ ਮੋੜਨ 'ਚ ਹੀ ਫਾਇਦਾ।
ਹਾਂ ਠੀਕ ਆ, ਤੇ
ਤੇ ਪਰ ਦੇ ਦਰਸ਼ਕਾਂ ਵਾਸਤੇ ਨਗੀਨੇ ਲਿਆਂਦੇ ਆ ਵੀ ਚੱਲ ਪਿਆਰ ਜਿਹਾ ਬਣਿਆ, ਵੀ ਇੱਕ ਦੋ ਲਈ ਆਈਏ ਤੇ ਚੱਲ ਰੌਣਕ ਬਣੀ ਰਹਿੰਦੀ ਹੈ।
ਠੀਕ ਆ, ਚਲੋ ਰੂਟੀਨ ਜਿਹਾ ਬਣਿਆ ਰਹਿੰਦਾ।
ਹਾਂ
ਤੇ ਆ ਜਿਹੜੀ ਆਪਾਂ ਝੋਟੀ ਦਿਖਾਉਣ ਲੱਗੇ ਆ, ਇਹਨੂੰ ਖੋਲ ਕੇ ਚੈੱਕ ਕਰਾਈਏ ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਵੀਡੀਓ ਆਪਾਂ ਬਹੁਤੀ ਲੰਮੀ ਨਹੀਂ ਕਰਨੀ।
ਹਾਂ ਹਾਂਜੀ ਹਾਂਜੀ, ਆਹ ਦੇਖੋ ਤੁਸੀਂ,
ਆ ਦੋਸਤੋ, ਇਹ ਝੋਟੀ ਦੇ ਮਾਰ ਲਓ ਨਿਗਾਹ। ਤੇ ਇਹਦੀ ਉਮਰ ਕਿੰਨੀ ਹੋਊਗੀ
ਆਹ ਉਮਰ ਵੇਖ ਲਾ ਤੂੰ ਕਿੱਡੀ ਕਿ ਕਰਮਾਂ ਵਾਲੀ ਆ।
ਅੰਦਾਜ਼ਾ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹੋ ਸਕਦੀ ਉਮਰ? ਇਹ ਹੈਗੀ ਖੀਰੀ ਆ,
ਇਹ ਖੀਰੀ ਆ, ਬਿਲਕੁਲ ਖੀਰੀ ਆ, ਹਾਂ ਦੰਦਾਂ ਤੋਂ ਖੀਰੀ ਆ।
ਦੰਦਾਂ ਤੋਂ ਖੀਰੀ ਆ, ਪੌਣੇ ਕੁ ਦੋ ਸਾਲ ਦੇ ਨੇੜੇ ਦੀ ਉਮਰ ਹੋਊਗੀ ਦੋਸਤੋ ਜਿੰਨੀ।
ਤੇ ਪੌ ਪੌਣੇ ਦੋ ਸਾਲਾਂ ਤੋਂ ਇੱਕ ਬਸ ਮਹੀਨਾ ਕੁ ਘੱਟ ਦੱਸਿਆ ਸੀ ਉਹਨਾਂ ਨੇ, ਪੌਣੇ ਦੋ ਸਾਲ ਤੋਂ, ਤੇ ਪੌਣੇ ਦੋ ਦੀ ਮੈਂ ਗਿਣੀ ਆ, ਉਹ ਪੌਣੇ ਕੁ ਦੋ ਸਾਲ ਦੀ ਹੈਗੀ।
ਅੱਛਾ ਠੀਕ ਆ। ਤੇ ਕੋਈ ਇਹਦੇ ਮਾਂ ਪਿਓ ਦਾ?
ਹਾਂਜੀ, ਇਹਦੀ ਮਾਂ ਦਾ ਮੈਂ ਵੇਖਿਆ ਜ਼ਰੂਰ ਰਿਕਾਰਡ, ਮਾਂ ਦੇ ਦਰਸ਼ਨ ਕੀਤੇ ਆ।
ਹਾਂ, ਪਰ ਮਾਂ ਹੁਣ ਜਿਵੇਂ ਪੌਣੇ ਦੋ ਸਾਲ ਦੀ ਆ ਮਾਂ, ਮੰਨ ਲਓ ਵਾਕਈ ਇਹਦੀ ਹੀ, ਕੀ ਪਤਾ ਅੱਜ ਕੱਲ ਹੋਰ ਵੀ ਦਿਖਾਉਂਦੇ ਲੋਕੀ।
ਤੇ ਹਾਂਜੀ, ਮਾਂ ਇਹਦੀ ਵਾਕਿਆ ਝੋਲੀ ਵਾਲੀ ਤੇ ਕੱਦ ਵਾਲੀ ਸੀ, ਤੇ ਫਿਰ ਮੈਂ ਵੇਖ ਕੇ ਕਰਮਾਂ ਵਾਲੀਆਂ ਦੋਵੇਂ ਲੈ ਲਈਆਂ।
ਅੱਛਾ,
ਮੈਂ ਕਿਹਾ ਇਹਦੀ ਮਾਂ ਦਾ ਦੁੱਧ ਵਾਲੀ ਲੈਣੀ ਨਹੀਂ।
ਤੇ ਪਿਓ ਪਿਓ ਬਾਰੇ ਪਤਾ ਕੁਛ?
ਪਿਓ ਬਾਰੇ ਕੋਈ ਜਾਣਕਾਰੀ ਆਪਾਂ ਨਾ ਉਹਨਾਂ ਤੋਂ ਪੁੱਛਿਆ ਤੇ ਨਾ ਉਹਨਾਂ ਦੱਸਿਆ।
ਚੱਲ ਲੈ ਚੱਲ ਫਿਰ ਇਹਨੂੰ।
ਹਾਂਜੀ, ਇਹ ਹੁਣ ਦਰਸ਼ਕ ਆਪ ਹੀ ਤੁਸੀਂ ਜਾਣ ਕਰਨੀ ਵੀ ਕਿਹੜੇ ਪਿਓ ਦੀ ਆ, ਤੁਸੀਂ ਆਪ ਹਿਸਾਬ ਲਾਉਣਾ।
ਲੋ ਵੀ ਦੋਸਤੋ, ਪਿਓ ਦੀ ਜਿਹੜੀ ਗੈਸ ਆ ਤੁਸੀਂ ਆਪ ਲਾ ਲਿਓ, ਤੇ ਹੋ ਸਕਦਾ ਕੋਈ ਸਰਕਾਰੀ ਸੀਮਨ ਦੀ ਹੋਵੇ ਤੇ ਹੋਵੇ, ਮਾਰ ਕੇ ਇਹਦੇ ਦੱਸਦੇ ਆ, ਬਾਕੀ ਤੁਸੀਂ ਆਪ ਦੇ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਹਾਂਜੀ ਹਾਂਜੀ, ਕਈ ਵਾਰੀ ਆਏ ਨਾ ਕੋਈ ਡਾਇਰੈਕਟ ਕ੍ਰੋਸ ਹੁੰਦਾ, ਕੋਈ ਸੀਮਨ ਦੇ। ਹਾਂਜੀ,
ਪਰ ਇਹ ਝੋਟੀ ਦੇ ਵਿੱਚ ਕਰੈਕਟਰ ਬਹੁਤ ਵਧੀਆ, ਚਾਰੇ ਪੈਰਾਂ ਤੇ ਮੰਨ ਲਓ ਵਾਈਟ ਨਿਸ਼ਾਨ, ਧੁੰਨ ਵੀ ਵਾਈਟ। ਲਿਆ ਐ ਨੂੰ ਲਿਆ ਬਾਪੂ।
ਉਹ ਵੇਖ ਹੁਣ ਉਹਦੇ ਭਾਦੀ ਬਣੀ ਆ, ਜੋੜਾ ਆਇਆ ਬੜਾ ਪ੍ਰੇਮ ਆ, ਵੇਖ ਕਿੱਦਾਂ ਉਹ।
ਇਹ ਫਿਰ ਜੋੜਾ ਆਪਸ ਵਿੱਚ ਕਰਦੀਆਂ ਨਾ ਤੇ ਉਹ ਕਰਦੀਆਂ।
ਹਾਂ, ਉਹ ਜੋ ਜ਼ਿਆਦਾ ਕਰਦੀ ਵੀ ਕਿੱਧਰ ਚੱਲੀ ਇਹ।
ਠੀਕ ਆ। ਚਾਰੇ ਪੈਰਾਂ ਦੇ ਵਾਈਟ ਨਿਸ਼ਾਨ ਆ ਗਏ, ਜ਼ਬਾਨ ਗੁਲਾਬੀ ਤੇ ਸਿੰਗ ਦੋਸਤੋ ਬਿਲਕੁਲ ਕੁੰਡਾ ਕਰੂਗੀ।
ਜਾਮ ਗੁਲਾਬੀ ਆ।
ਆਪਾਂ ਚਲੋ ਬਾਪੂ ਉੱਥੇ ਦੇ ਜ਼ਬਾਨ ਤੇ ਦੰਦ ਆਪਾਂ ਚੈੱਕ ਕਰਾ ਦਿੰਦੇ ਆ, ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ, ਫਿਰ ਉਹ ਨਾ ਕਈ ਵਾਰੀ ਚੱਕਰ ਪੈ ਜਾਂਦਾ। ਤੇ ਆ ਇਹਦੇ ਸੂ ਤੇ ਨਿਸ਼ਾਨ ਆ ਗਿਆ, ਆ ਇਹਦੇ ਥਣ ਆ ਗਏ ਦੋਸਤੋ। ਪਹਿਲਾਂ ਇਹਨਾਂ ਦੇ ਮਾਰ ਲਓ ਨਿਗਾਹ ਚਾਰੇ ਥਣ।
ਥਣ ਚੈੱਕ ਕਰ ਲਓ ਇਹਦੇ ਮਿੱਤਰੋ, ਆ ਵੇਖੋ ਥਣ ਪੂਰੇ ਜੈ ਜੈ ਥਣ ਐ ਐ ਵੇਖੋ,
ਤੇ ਨਹੀਂ ਠੀਕ ਆ ਬਾਪੂ, ਝੋਲੀ ਪੂਰੀ ਥੱਲੇ ਲਮਕਦੀ ਆ, ਥੱਲੇ ਧੁੰਨ ਆ ਗਿਆ ਤੇ ਆ ਮਿਲਕ ਵੇਨ ਆ ਗਈ।
ਝੋਲੀ ਪੂਰੀ ਆ। ਇੱਧਰ ਵੇਖੋ ਤੁਸੀਂ ਧੁੰਨ ਵੇਖੋ ਤੇ ਦੰਦ ਵੇਖੋ, ਠੰਡੀ ਸੀਲ ਵੇਖੋ ਕਰਮਾਂ ਵਾਲੀ।
ਆ ਵਿਖਾਓ।
ਲਓ
ਲਓ ਦੋਸਤੋ, ਜ਼ਬਾਨ ਗੁਲਾਬੀ ਆ ਤੇ ਦੰਦ ਜਿਹੜੇ ਮੰਨ ਲਓ ਇਹਦੇ ਬਿਲਕੁਲ ਖੀਰੇ ਆ।
ਆ ਵੇਖੋ, ਬਿਲਕੁਲ ਖੀਰੇ ਆ। ਲੈ
ਆ ਦੇਖੋ, ਚੈੱਕ ਕਰ ਲਓ ਤੁਸੀਂ, ਦੰਦ ਬਿਲਕੁਲ ਖੀਰੇ ਆ। ਬਾਪੂ ਇਹ ਠੰਡੀਆਂ ਠੁੰਡੀਆਂ ਬੜੀਆਂ ਕਿ ਤੂੰ ਹੱਥ ਹੁੱਥ ਫੇਰਦਾ ਰਹਿਣਾ?
ਬਹੁਤ ਠੰਡੀਆਂ ਕਰਮਾਂ ਵਾਲੀਆਂ ਨਾ, ਇਹਨਾਂ ਨਾਲ ਤਾਂ ਹੁਣ ਇੰਨਾ ਪ੍ਰੇਮ ਪੈ ਗਿਆ ਨੀਲੀ ਰਾਵੀ ਨਾਲ, ਬਹੁਤ ਠੰਡੀਆਂ।
ਅੱਛਾ,
ਕਿਉਂਕਿ ਕੰਮ ਸ਼ੁਰੂ ਕੀਤਾ ਬੂਰੀਆਂ ਤੋਂ ਤੇ ਵਿੱਚ ਨੀਲੀ ਰਾਵੀ ਲਿਆਉਣ ਲੱਗ ਪਏ।
ਹਾਂ
ਦੋ ਕੁ ਮੋਹਰਾ ਸੱਜਣਾ ਮੰਗੀਆਂ, ਉਹ ਵੀ ਦਿੱਤੀਆਂ ਲਿਆ ਕੇ।
ਠੀਕ ਆ, ਠੀਕ ਆ।
ਤੇ ਬਾਕੀ
ਇਹ ਨਹੀਂ ਪਹਿਲਾਂ ਵੀ ਹੱਥ ਫੜਾਉਣ ਲੱਗ ਪੈਂਦੀਆਂ ਕਿ ਤੂੰ ਕਰਦਾ ਰਹਿਣਾ ਮਿਹਨਤ?
ਨਹੀਂ ਬਾਅਦ ਇਹਨਾਂ ਨੂੰ ਐਦਾਂ ਇੱਕ ਦੋ ਦਿਨ ਪਿਆਰ ਕਰਨਾ ਪੈਂਦਾ, ਪੱਠੇ ਪੁੱਠੇ ਪਾਈਦੇ ਆ।
ਅੱਛਾ
ਤੇ ਪਹਿਲਾਂ ਤਾਂ ਜਦੋਂ ਖਰੀਦੀਆਂ ਵੇਖ ਤੇ ਪਾਉ ਲੱਗਦਾ ਉੱਪਰ ਆਇਆ ਕਰਦੀਆਂ, ਪਰ ਮੈਂ ਜਦੋਂ ਇੱਥੇ ਇਹਨਾਂ ਨੂੰ ਦਾਣਾ ਪਾਉਣਾ ਬੱਚਾ ਖਿੱਚ ਜਾਂਦਾ।
ਠੀਕ ਆ, ਠੀਕ ਆ। ਤੇ ਇਹਦਾ ਫਿਰ ਮੁੱਲ ਮੁੱਲ ਇਹਦਾ
ਇਹਨਾਂ ਨੂੰ ਲੂਣ ਵੀ ਦੇਈਦਾ। ਹੂੰ ਮੁੱਲ ਇਹਦਾ ਪੂਰਾ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਈਆ ਤੇ ਮਾਣ ਤਾਣ ਪਿਆਰ ਮੁਹੱਬਤ ਕਰ ਦੇਗਾ, ਕੋਈ ਆਊਗਾ ਦੂਰੋਂ ਤਾਂ?
ਹਾਂ, ਮਾਣ ਤਾਣ ਹਲਕਾ ਫੁਲਕਾ ਕਰ ਦਿਆਂ। ਜੇ ਜੋੜਾ ਲਊਗਾ ਫਿਰ ਵੱਧ ਕਰ ਦੂੰਗਾ, ਜੇ ਕੱਲੀ ਲੈਣਗੇ ਫਿਰ ਹਲਕਾ ਫੁਲਕਾ।
ਠੀਕ ਆ, ਚਲੋ ਕੋਈ ਗੱਲ ਨਹੀਂ। ਤੇ ਆ ਜਾ ਫਿਰ ਇੱਧਰ ਦੋ ਨੰਬਰ ਵਾਲੀ ਤੇ ਆ ਜਾ।
ਹਾਂਜੀ ਲਓ ਜੀ, ਇਹ ਵੀ ਟੇਢਾ ਕੱਟ ਮਣਕਣੀ ਅੱਖ ਮਿੱਤਰਾ, ਤੇ ਜਾਣੀ ਇਹ ਉੱਡਦੀ ਫਟਾਫਟ, ਕਿਉਂਕਿ ਮੈਂ ਖਰੀਦੀ ਹੈ ਬੜੀ ਗਰਮੀ 'ਚ ਆ, ਤੇ ਗਰਮੀ ਵਾਲੇ ਬੰਦੇ ਨੇ ਦਵਾ ਦਵ ਲੈ ਜਾਣੀ, ਕਿਉਂਕਿ ਇਹਨੂੰ ਗਰਮੀ ਦਾ ਸੇ ਦਵਾ ਦਵ ਖਰੀਦ ਕੇ ਲਿਆਇਆ ਸੀ।
ਇਹ ਫਿਰ ਟੇਢਾ ਕੱਟ ਕਿੱਥੋਂ ਲੱਭ ਲਿਆਂਦਾ? ਅੱਛਾ ਅੱਛਾ,
ਹੁਣ ਮੌਸਮ ਠੰਡਾ।
ਇਹਦੀ ਧੌਣ ਧਾਂ ਦੀ ਲੰਬਾਈ ਚੰਗੀ ਆ ਨਾ ਦੋਸਤੋ।
ਵੇਖ ਲੰਬਾਈ ਇਹਦੀ, ਕੱਟੀ ਖੜੀ ਵੇਖ ਕਿੱਡੀ ਵਧੀਆ ਆ, ਕੱਟ ਵੇਖ ਕਿੱਡਾ ਵਧੀਆ ਮਹਾਰਾਜ ਨੇ ਲਾਇਆ ਟੇਢਾ।
ਆਹ ਦੇਖੋ ਵੀ ਧੌਣ ਦੀ ਲੰਬਾਈ ਚੈੱਕ ਕਰਿਓ ਤੇ ਸਹੀ ਗੱਲ ਆ
ਇੱਕ ਸਿੰਗ ਹੀ ਆ ਸਿਰਫ ਜਿਹਨੂੰ ਆਪਾਂ ਹਾਂ
ਦੋਸਤੋ। ਇਹਦਾ ਨਾ ਇੱਕ ਸਿੰਗ ਕੁੰਡਾ ਵਾ ਤੇ ਇੱਕ ਸਿੰਗ ਢਾਲਾ, ਜਿਹਨੂੰ ਢੈਲਾ ਵੀ ਬੋਲ ਦਿੰਦੇ ਆ, ਕੋਈ ਆਪੋ ਆਪਣੀ ਵਾਰਡਿੰਗ ਆ ਹਰ ਇੱਕ ਦੀ।
ਢਾਲਾ, ਪਰ ਅਸੀਂ ਢੇ ਮੈਂ ਢੇਲੀ ਸਮਝ ਕੇ ਲਈ ਆ।
ਅੱਛਾ
ਦਰਸ਼ਕਾਂ ਨੂੰ ਮੈਂ ਦੱਸਾਂ, ਮੇਰੇ ਕੋਲ ਢੇਲੀ ਮੱਝ ਆ, ਕੋਈ ਚੋਣੀ ਚਾਹੁੰਦੇ ਮੈਂ ਚੋ ਦੇਣਾ, ਚੌਦਾਂ ਲੀਟਰ ਦੁੱਧ ਇਸ ਟਾਈਮ ਦੇ ਥੱਲੇ ਆ ਚੋਂਦੇ, ਉਹਦਾ ਬੱਚਾ ਆ ਬੈਠਾ।
ਠੀਕ ਆ। ਤੇ ਜ਼ਬਾਨ ਇਹਦੀ ਦੋਸਤੋ ਗੁਲਾਬੀ ਆ ਤੇ ਅੱਖਾਂ ਦੋਵੇਂ ਇਹਦੀਆਂ ਨੀਲੀ ਰਾਵੀ ਆ।
ਤੇ ਮੈਂ ਸੇਮ ਉਹ ਮੱਝ ਦਾ ਕਰਕੇ ਖਰੀਦੀ ਯਾਰ, ਵੀ ਜੇ ਮੇਰੇ ਕੋਲ ਮੇਰੀ ਮੱਝ ਦੁੱਧ ਦੇ ਸੀ ਤੇ ਇਹ ਉਦੋਂ ਦੁੱਗਣਾ ਦੁੱਧ ਦੇਊਗੀ ਸੇਵਾ ਦੇ ਹਿਸਾਬ ਨਾਲ।
ਲੈ ਚਲੋ ਬਾਪੂ ਇਹਦਾ ਕਢਾਈ ਕਿਹੜਾ ਸੇਵਾ ਨਾਲ ਦੁੱਧ ਬਾਪੂ ਦੇ ਜਾਂਦੀਆਂ, ਉਹ ਕੋਈ ਗੱਲ ਨਹੀਂ।
ਹਾਂ
ਬਾਕੀ ਮਾਂ ਪਿਓ ਬਾਰੇ ਕੁਝ ਪਤਾ ਇਹਦਾ ਕਿ ਨਹੀਂ ਪਤਾ?
ਨਹੀਂ ਮਾਂ ਪਿਓ ਇਹ ਮਾਂ ਵੇਖੀ ਇਹਦੀ, ਪਿਓ ਬਾਰੇ ਕੋਈ ਨਹੀਂ, ਆਪਾਂ ਐਵੇਂ ਝੂਠ ਨਹੀਂ ਮਾਰਨਾ।
ਅੱਛਾ
ਤੇ ਪਿਓ ਦੀ ਜਾਣਕਾਰੀ ਤੁਸੀਂ ਆਪ ਹੀ ਕਰਨੀ ਆ।
ਠੀਕ ਆ। ਲੋ ਵੀ ਦੋਸਤੋ, ਪਿਓ ਦੀ ਤੁਸੀਂ ਆਪ ਹੀ ਜੱਜਮੈਂਟ ਕਰ ਲਿਓ।
ਹਾਂ ਵੀ ਇਹ ਕਿਹੜੇ ਕਿਹੜੇ ਦੀ ਟੇਢੇ ਕੱਟ ਚ ਵਾ, ਮਣਕਣੀ ਅੱਖ ਚੰਗੇ ਮਾਲੀ ਦੀ ਆ, ਤੇ ਜੇ ਮਣਕਣੀ ਅੱਖ ਤੇ ਟੇਢਾ ਕੱਟ ਆ, ਤੇ ਮਾਂ ਦੇ ਰਿਕਾਰਡ ਦੇ ਹਿਸਾਬ ਨਾਲ ਤੇ ਮੈਂ ਖਰੀਦ ਕੇ ਲਿਆਇਆ ਵੀ ਮਾਂ ਸਹੀ ਸੀ ਇਹਦੀ।
ਲੈ ਇਹਨੂੰ ਮੋੜ ਲਿਆ। ਠੀਕ ਆ, ਬਿਲਕੁਲ ਠੀਕ ਆ। ਨਹੀਂ ਇਹਦੇ ਕਰੈਕਟਰ ਦੱਸਦੇ ਆ ਵੀ ਪਤਲੇ ਪਿੰਡੇ 'ਚ ਆ ਦੁੱਧ ਦੇਣ ਵਾਲੀ ਝੋਟੀ।
ਵੇਖ ਇੱਧਰ ਚਾਲ ਵੇਖ ਇਹਦੀ ਖੁੱਲੇ ਪਿੰਡੇ ਦੀ,
ਠੀਕ ਆ, ਲੈ ਚਲੋ ਬੰਨੀਏ ਇਹਨੂੰ ਆਪਾਂ ਉੱਥੇ।
ਤੇ ਬਾਕੀ ਰੂੰ ਵਰਗੀਆਂ ਪੋਲੀਆਂ ਦਾ ਪਿੰਡਾਂ 'ਚ ਸਕਿਨ ਬਹੁਤ ਪਤਲੇ ਆ।
ਵਾਕਿਆ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ, ਆਰਡਰ ਵੇਖੋ ਇਹਦਾ, ਆਰਡਰ ਕਿੱਡਾ ਵਧੀਆ, ਚਾਰ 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 ਉਂਗਲ ਦਾ ਗੈਪ ਪੈਂਦਾ ਥਣਾਂ ਤੇ ਵੇਖੋ।
ਤੁਸੀਂ ਆਹ ਵੇਖ ਸਕਦੇ ਆ ਦੀ ਆਹ ਇਹਦੇ ਥਣ ਵੇਖੋ। ਵਾਕਿਆ ਬਾਪੂ ਇਹਦੇ ਥਣ ਜਿਹੜਾ ਉਹਦੇ ਨਾਲੋਂ ਜ਼ਿਆਦਾ। ਦੋਸਤੋ ਆ ਜਿਹੜਾ ਆਰਡਰ ਦੀ ਕੁਆਲਿਟੀ ਆ ਤੇ ਉਹ ਦੂਸਰੀ ਝੋਟੀ ਨਾਲੋਂ ਥਣ ਇਹਦੇ ਵੱਡੇ ਲੱਗੇ ਹੋਏ ਆ।
ਵੱਡੇ ਲੱਗ ਲੱਗਦੇ ਆ, ਉਹਦੇ ਨਾਲੋਂ ਵੱਡੇ ਲੱਗਦੇ, ਔਰ ਉਮਰ ਚ ਵਿੱਚ ਉਮਰ ਚ ਵੱਡੀ ਉਹ ਆ।
ਹਾਂ ਠੀਕ ਆ, ਛੱਡ ਦੇ ਬਾਪੂ, ਛੱਡ ਦੇ, ਛੱਡ ਦੇ ਬਾਪੂ, ਛੱਡ ਦੇ।
ਹਾਂਜੀ, ਇਹ ਨਗੀਨੇ ਆ ਮਿੱਤਰੋ ਤੁਹਾਡੇ ਵਾਸਤੇ,
ਠੀਕ ਆ। ਤੇ ਫੇਸ ਇੱਧਰ ਨੂੰ ਕਰਕੇ ਇਹਦਾ ਇੱਕ ਵਾਰੀ ਫੇਰ ਵਿਖਾ ਦਈਏ, ਕਿਸੇ ਨੇ ਦੂਰੋਂ ਆਉਣਾ ਹੁੰਦਾ ਕੋਈ ਭੁਲੇਖਾ ਨਾ ਰਹਿ ਜੇ।
ਜਿੱਥੇ ਮਰਜ਼ੀ ਦੂਰੋਂ ਆ ਕੇ ਚੈੱਕ ਕਰੋ, ਘਰੇ ਆ ਕੇ ਮੇਰੇ ਬਿਲਕੁਲ ਵੇਖੋ ਪ੍ਰੇਮ ਨਾਲ ਵੀ ਵਾਕਿਆ ਹੀ ਕੋਈ ਹੈਗੀਆਂ ਚੀਜ਼ਾਂ।
ਦੋਸਤੋ ਆਹ ਦੇਖੋ ਦੋਸਤੋ, ਆਹ ਸਿੰਗ ਇਹਦਾ ਕੁੰਡਾ ਵਾ, ਦੂਸਰਾ ਸਿੰਗ ਥੱਲੇ ਨੂੰ ਮੀਣਾ ਵਾ, ਢੈਲਾ ਕਹਿ ਲਓ ਜਾਣੀ ਕਿ।
ਆ ਪਰ ਰਾਜੀ ਹਾਂ, ਥੋੜਾ ਥੱਲੇ ਨੂੰ ਨਾ ਵੈਸੇ ਢੇਲਾ ਕਹਿ ਲਓ, ਢਾਕ ਤਲਵਾੜਾ ਕਹਿ ਲਓ, ਜਿਵੇਂ ਮਰਜ਼ੀ ਉਹ ਤੁਹਾਨੂੰ ਜੋ ਚੰਗਾ ਲੱਗਦਾ,
ਬਾਕੀ ਠੀਕ ਆ, ਤੁਸੀਂ ਆਪਦੇ ਸਮਝ ਨਾਲ ਦੋਸਤੋ ਇਹਨੂੰ ਖਰੀਦ ਸਕਦੇ ਆ।
ਕਿਉਂਕਿ ਮੈਂ ਇਹਦੇ ਨਾਲ ਦੀ ਘਰੇ ਮੱਝ ਚੋਰਿਆ, ਬਹੁਤ ਦੁੱਧ ਵਧੀਆ ਕੱਢ ਰਹੀ ਆ
ਠੀਕ ਆ, ਠੀਕ ਆ। ਬਾਕੀ ਜੇ ਤੁਸੀਂ ਇੱਥੇ ਆ ਕੇ ਵੇਖੋਗੇ ਤੇ ਬੇਸ਼ੱਕ ਉਹ ਮੱਝ ਦੇ ਦਰਸ਼ਨ ਵੀ ਕਰ ਲਿਓ।
ਮੱਝ। ਤੁਸੀਂ ਚੋਲੋ, ਅਸੀਂ ਤਾਂ ਲਾਈਵ ਵੀ ਚਵਾ ਕੇ ਵਿਖਾ ਦਿਆਂਗੇ ਵੈਸੇ, ਪਰ ਤੁਸੀਂ ਚੋ ਕੇ ਵੇਖੋ ਆ ਕੇ ਵੀ ਵਾਕਿਆ ਬਾਪੂ ਸੱਚ ਬੋਲਦਾ ਵੀ ਹੈ ਆ ਮੱਝ ਦੇ ਵਿੱਚ ਗੁਣ।
ਠੀਕ ਆ। ਸੱਚ ਵਾਲੀ ਗੱਲ ਦੋਸਤੋ ਮੈਂ ਤੁਹਾਨੂੰ ਦੱਸ ਦੇਵਾਂ ਬਾਪੂ ਦੀ ਵੀ ਪਿੱਛੇ ਜੇ ਮੱਝ ਵੇਚੀ ਆ, ਮੱਝ ਆਮ ਬੰਦਾ ਹੁੰਦਾ ਤੇ ਜਿਵੇਂ ਗੱਭਣ ਦੇ ਬਾਪੂ ਨੂੰ ਪੈਸੇ ਲੱਗੀ ਜਾਂਦੇ ਸੀ ਤੇ ਬਾਪੂ ਨੇ ਗੱਭਣ ਹੀ ਵੇਚ ਦੇਣੀ ਸੀ, ਪਰ ਜੋ ਗੱਲ ਕੀਤੀ ਤੇ ਗੱਲ ਤੇ ਰਿਹਾ, ਮੱਝ ਨੇ ਦਿੱਤੀ ਵੀ ਕੱਟੀ ਸ਼ਹਿਨਸ਼ਾਹ ਬੁੱਲਦੀ, ਤੇ ਫਿਰ ਵੀ ਇਹ ਗੱਲ ਕੀਤੀ ਵੀ ਜੇ ਦਰਸ਼ਕਾਂ ਦੀ ਪਹਿਲ ਹੋਊਗੀ, ਜੇ ਕੋਈ ਕੀਮਤ ਭਰੂਗਾ ਤੇ ਦੇ ਦਾਂਗੇ ਤੇ ਨਹੀਂ ਤੇ ਨਹੀਂ।
ਆਪਾਂ ਉਹ ਕੀਤੀ। ਹਾਂ ਹਾਂ, ਪਹਿਲ ਆ ਦੇ ਦਿਆਂਗੇ, ਸੂਈ ਤੇ ਦਿਆਂਗੇ।
ਪਰ ਉਹ ਪਰ ਉਹ ਮੱਝ ਦੋਸਤੋ ਸਵਾ ਕੇ ਚਵਾ ਕੇ ਆਪਣੀ ਉਹ ਵੀਡੀਓ ਅੱਠ ਲੱਖ ਵੀਡੀਓ ਚੱਲੀ ਆ ਦੋਸਤੋ ਫੇਸਬੁੱਕ ਤੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਅੱਠ ਲੱਖ ਵਿਊ ਮਿਲੇ ਉਹ ਆਪਾਂ ਨੂੰ ਵੀਡੀਓ ਨੂੰ।
ਧੰਨਵਾਦ ਕਰਦਾ ਜਿਹੜੇ ਲਿਖੇ। ਹਾਂਜੀ,
ਪਰ
ਬਹੁਤ ਫੋਨ ਆਏ ਕਿ ਮੱਝ ਵੇਖਦਿਆਂ ਸਾਰ ਬੜੇ ਫੋਨ ਆਏ ਇੰਨੇ
ਉਹ ਮੱਝ ਤਾਂ ਬਾਪੂ ਨੇ ਚਵਾ ਕੇ ਦਿੱਤੀ ਇੱਕ ਲੋਕਾਂ ਨੂੰ ਦੱਸਣ ਖਾਤਰ ਵੀ ਦੁੱਧ ਵਾਲੀਆਂ ਜਿਹੜੇ ਪਸ਼ੂ ਹੁੰਦੇ ਆ ਨਾ, ਉਹਨੂੰ ਭਲਾ ਦੀ ਗੱਭਣ ਵੇਚ ਲਓ ਚਾਹੇ ਸਵਾ ਕੇ ਵੇਚ ਲਓ, ਕੋਈ ਡਰ ਨਹੀਂ ਹੁੰਦਾ।
ਵੀ ਗੁਣ, ਕਿਉਂਕਿ ਉਹ ਮੇਰੇ ਪਸ਼ੂ 'ਚ ਕੋਈ ਹੇਰਾ ਫੇਰੀ ਨਹੀਂ ਸੀ ਮੱਝ 'ਚ, ਕੋਈ ਧੋਖਾ ਨਹੀਂ, ਜੋ ਦੱਸਿਆ ਸੱਚ।
ਹਾਂ
ਇੱਕ ਭੈਣ ਜੀ ਆਏ ਸੀ, ਇੱਕ ਬੇਟੀ ਆਏ ਸੀ ਇੱਥੇ ਖਰੀਦਣ ਵਾਸਤੇ, ਉਹਨਾਂ ਨੂੰ ਵੀ ਮੈਂ ਲਾਈਵ ਫੋਨ ਕੀਤਾ, ਮੈਂ ਲਾਈਵ ਕੀਤਾ, ਮੈਂ ਕਿਹਾ ਵੀ ਤੁਸੀਂ ਜੇ ਪੁੱਤ ਮੱਝ ਲੈਣੀ ਆ ਨਾ, ਸੂਪੀ ਮੇਰੇ ਕੋਲ ਹੁਣ ਹੁਣ ਤੁਹਾਡੇ ਵਾਸਤੇ ਇੱਕ ਦਿਨ ਦੋ ਦਿਨ ਵੇਟ ਆ, ਦੋਵਾਂ ਦਿਨ ਉਹਨਾਂ ਮੁੜ ਕੇ ਸਾਈ ਨਹੀਂ ਪਾਈ ਤੇ ਮੈਂ ਉਦੋਂ ਬਾਅਦ ਮੱਝ ਫਿਰ ਦੇਤੀ।
ਹਾਂ ਹਾਂ ਹਾਂ, ਪਰ ਉਹ ਲੇਟ ਹੋ ਗਏ, ਲੈ ਨਹੀਂ ਸਕੇ। ਹਾਂ ਹਾਂ ਹਾਂ, ਪਰ ਉਹ ਲੈਣ ਨਹੀਂ ਆਏ, ਉਹ ਉਹ ਲੇਟ ਹੋ ਗਏ। ਹਾਂ,
ਉਹ ਬਾਅਦ ਦੇ ਵਿੱਚ ਫੋਨ ਮਾਰੀ ਗਏ ਬਹੁਤ, ਦੱਸਿਆ ਨਹੀਂ ਨਾ।
ਤੇ ਬਾਅਦ ਵਿੱਚ ਉਹਨਾਂ ਨੇ ਇਤਰਾਜ਼ਗੀ ਕੀਤੀ ਵੀ ਸਾਨੂੰ ਦੱਸਿਆ ਨਹੀਂ। ਪਰ ਦੋਸਤੋ ਜਦੋਂ ਕੋਈ ਚੀਜ਼ ਵੇਚਣੀ ਹੁੰਦੀ ਹੈ ਨਾ, ਗਾਹਕ ਸਾਡੇ ਲਈ ਰੱਬ ਵਰਗੇ ਹੁੰਦੇ ਸਾਰੇ।
ਹਾਂਜੀ, ਰੱਬ ਵਰਗੇ ਅਸੀਂ ਉਹਨੂੰ ਪਹਿਲ ਕਰਦੇ ਹਾਂ ਵੀ ਤੂੰ ਆਇਆ ਘਰੇ, ਪਹਿਲ ਤੇਰੀ ਆ।
ਹਾਂ, ਪਹਿਲ ਉਹਦੀ ਹੁੰਦੀ ਆ, ਪਰ ਬਾਅਦ ਵਿੱਚ ਕੋਈ ਇਤਰਾਜ਼ਗੀ ਨਹੀਂ ਹੁੰਦੀ, ਜਿਹੜੀ ਚੀਜ਼ ਬੰਦਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਕਰਮਾਂ ਦੀ ਖੇਡ ਹੁੰਦੀ ਆ।
ਹਾਂ, ਲੈ ਗਿਆ ਜਾਂ ਲੈ ਗਿਆ, ਉਹ ਤਾਂ ਫਿਰ ਕਰਮਾਂ ਦੀ ਗੱਲ, ਜਿਹਦੇ ਕਰਮਾਂ 'ਚ। ਹਾਂਜੀ, ਕਰਮਾਂ ਦੀ ਖੇਡ।
ਤੇ ਬਾਪੂ ਇਹਦੀ ਮੰਨ ਲਓ ਆਪਾਂ ਉਮਰ ਦੱਸ ਦਈਏ ਕਿੰਨੀ ਕੁ ਹੋਊਗੀ?
ਇਹ ਸਵਾ ਸਾਲ ਦੀ ਆ ਇਹ।
ਸਵਾ ਸਾਲ ਦੀ ਆ।
ਹਾਂਜੀ, ਕਰਮਾਂ ਵਾਲੀ।
ਤੇ ਪਿੰਡਾ ਪੁੰਡਾ ਪੂਰਾ ਪਤਲਾ ਦੋਸਤੋ, ਲੰਬਾਈ ਲੰਬੂਈ ਪੂਰੀ ਵਧੀਆ ਦੀ ਕੱਟੀ ਦੀ।
ਹੁਣ ਤੂੰ ਸਕਿਨ ਵੇਖੋ ਕਿੰਨੀ ਪਤਲੀ, ਲੈ ਬਿਲਕੁਲ ਪਤਲੀ ਆ।
ਤੇ ਇਹਦਾ ਫਿਰ ਮੁੱਲ ਮੁੱਲ ਕੀ ਕਰਨਾ ਆਪਾਂ?
ਹਾਂਜੀ, ਇਹਦਾ ਮੁੱਲ ਆਪਾਂ ਕਰਨਾ ਹੈਗਾ ਛੱਬੀ ਹਜ਼ਾਰ ਰੁਪਈਆ।
ਛੱਬੀ ਹਜ਼ਾਰ ਰੁਪਈਆ।
ਹਾਂ, ਮਾਣ ਤਾਣ ਕਰ ਦਿਆਂਗੇ ਫੁੱਲ।
ਲੋ ਦੋਸਤੋ, ਵੈਸੇ ਤਾਂ ਮੁੱਲ ਐਤਕੀ ਬਿਲਕੁਲ ਜਾਇਜ਼ ਕੀਤੇ ਆ, ਕੋਈ ਨਜਾਇਜ਼ ਨਹੀਂ।
ਜਾਇਜ਼ ਮੁੱਲ ਕੀਤੇ ਆਪਾਂ, ਲੈਣ ਦੇਣ ਵਾਲੇ ਵੀ ਦਰਸ਼ਕਾਂ ਨੂੰ ਇੱਕ ਤੋਹਫੇ ਹੀ ਦੇਣੇ ਆ, ਦੋ ਦੋ ਆ ਜਾਣੇ, ਇੱਕ ਇੱਕ ਆਉਂਦੀਆਂ ਜਿਵੇਂ ਆਉਂਦੀਆਂ, ਠੀਕ ਹੈ ਨਾ।
ਠੀਕ ਆ, ਠੀਕ ਆ। ਲੋ ਵੀ ਦੋਸਤੋ, ਇਹਨਾਂ ਦੇ ਮੁੱਲ ਬਿਲਕੁਲ ਜਾਇਜ਼ ਆ। ਮੈਨੂੰ ਨਹੀਂ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਕੋਈ ਸਵਾ ਸਾਲ ਦੀ ਝੋਟੀ ਕੋਈ ਟੇਢੇ ਕੱਟਦੀ ਇੰਨੇ 'ਚ ਦੇਊਗਾ।
ਹਾਂ ਹਾਂਜੀ, ਦੇਊਗਾ। ਹਾਂਜੀ,
ਬਾਕੀ ਆਪਦੀ ਸਮਝ ਨਾਲ ਤੁਸੀਂ ਖਰੀਦ ਸਕਦੇ ਆ।
ਜੇ ਜੋੜਾ ਲਊਗਾ, ਜੋੜੇ ਦਾ ਮਾਣ ਵੱਧ ਕਰ ਦਿਆਂਗੇ ਆਪਾਂ।
ਇੱਧਰ ਦਵਾੜ ਝੋਟੀ ਆ ਦੋਸਤੋ, ਇਹਦਾ ਤੀਹ ਹਜ਼ਾਰ ਮੁੱਲ ਆ, ਜੋੜੇ ਦਾ ਛਪੰਜਾ ਵਾ। ਬਾਪੂ ਕਹਿੰਦਾ ਜੇ ਜੋੜਾ ਲਾਓਗੇ ਤਾਂ ਮਾਣ ਤਾਣ ਵੱਧ ਹੋ ਜੂ।
ਜੋੜੇ ਦਾ ਦੇਖੋ ਕਿੱਡਾ ਪਿਆਰ ਵਾਲੀ ਕੱਟੀ ਆ, ਜਿਵੇਂ ਮਰਜ਼ੀ ਖੜੋਗੇ ਮਾਨ ਤਾਨ ਨਾਲ ਖੜਦੀਆਂ ਕਰਮਾਂ ਵਾਲੀਆਂ।
ਵਾਕਿਆ ਕਰਮ ਵਾਲੀਆਂ ਠੰਡੀਆਂ ਸੀਲ ਆ।
ਪੰਜ ਦਿਨ ਹੋ ਗਏ ਇਹਨਾਂ ਨੂੰ ਮੇਰੇ ਕੋਲ ਆਈਆਂ ਨੂੰ, ਇਹਨਾਂ ਨੂੰ ਮੈਂ ਵੇਲਾ ਖਰਾਕ ਨਾ ਇਹਨਾਂ ਨੂੰ ਐ ਜੀ ਲੱਗ ਗਿਆ ਇਹਨਾਂ ਦਾ, ਕਿੱਦਾਂ ਖੜੀਆਂ ਪਿਆਰ ਨਾਲ
ਹੂੰ ਠੀਕ। ਸੋ ਦੋਸਤੋ, ਇਹ ਸੀਗੇ ਅੱਜ ਦੇ ਨਗੀਨੇ ਬਾਪੂ ਕੋਲੇ।
ਨਗੀਨੇ।
ਕਿੱਦਾਂ ਲੱਗੀ ਵੀਡੀਓ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।